ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ, ਜੋ ਕਿ ਹਰ ਸਾਲ ਦੀ ਤਰ੍ਹਾਂ ਸ੍ਰੀ ਗੁਰੂ ਰਵਿਦਾਸ ਸਪੋਰਟਸ ਐਂਡ ਵੈਲਫੇਅਰ ਕਲੱਬ ਦੀ ਤਰਫੋਂ ਇੱਕ ਸ਼ਾਨਦਾਰ ਕਬੱਡੀ ਕੱਪ ਜੋ ਕਿ ਸ੍ਰੀ ਗੁਰੂ ਰਵਿਦਾਸ ਸਟੇਡੀਅਮ ਦੇ ਵਿਖੇ, ਘੁੰਮਣਾ ਵਿਖੇ ਕਰਵਾਇਆ ਜਾਂਦਾ ਹੈ। ਸੋ ਉਸ ਦੀਆਂ ਤਿਆਰੀਆਂ ਇਸ ਵੇਲੇ ਜ਼ੋਰਾਂ ਸ਼ੋਰਾਂ ਨਾਲ ਹੋ ਰਹੀਆਂ ਹਨ, ਜਿੱਥੇ ਕਿ ਵੱਖ-ਵੱਖ VIP ਉਸ ਗਰਾਊਂਡ ਦੀ ਮੁਆਇਨਾ ਕਰਨ ਆਉਂਦੇ ਹਨ। ਸੋ ਸਾਡੇ ਨਾਲ ਹਨ ਬਹੁਤ ਹੀ ਸਤਿਕਾਰਯੋਗ ਸਰਦਾਰ ਰਜਿੰਦਰ ਸਿੰਘ ਜੀ ਰੇਹਲ, ਜੋ ਕਿ ਡਾਇਰੈਕਟਰ ਟਰਾਂਸਪੋਰਟ ਪੰਜਾਬ ਸਰਕਾਰ। ਸੋ ਉਹ ਉਚੇਚੇ ਤੌਰ ਤੇ ਅੱਜ ਤਿਆਰੀਆਂ ਦਾ ਜਾਇਜ਼ਾ ਲੈਣ ਆਏ ਹਨ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਹੋ ਜਿਹੀਆਂ ਤਿਆਰੀਆਂ ਹਨ, ਕਿਹੋ ਜਿਹਾ ਪ੍ਰੋਗਰਾਮ ਉਲੀਕੇ ਜਾ ਰਹੇ ਹਨ ਇਸ ਗਰਾਊਂਡ ਦੇ ਵਿੱਚ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦੇ ਪਾਵਨ ਪਵਿੱਤਰ ਜਨਮ ਦਿਹਾੜੇ ਦੀਆਂ ਸਮੁੱਚੀ ਸੰਗਤ ਨੂੰ ਲੱਖ ਲੱਖ ਵਧਾਈਆਂ। ਉਹ ਜਿੱਦਾਂ ਕਿ ਪਿਛਲੇ 9 ਸਾਲਾਂ ਤੋਂ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਬਲਵੀਰ ਸਿੰਘ ਬੈਂਸ ਕੈਨੇਡਾ ਤੋਂ ਹਰ ਸਾਲ ਦੀ ਤਰ੍ਹਾਂ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਉਤਸਵ ਮਨਾਉਣ ਆਉਂਦੇ ਨੇ। ਉਸ ਦੇ ਇਵਜ਼ ਦੇ ਵਿੱਚ ਨੌਵਾਂ ਕਬੱਡੀ ਵਰਲਡ ਕੱਪ, ਪੂਰੇ ਨਾਰਥ ਇੰਡੀਆ ਦਾ ਸਭ ਤੋਂ ਵੱਡਾ ਵਰਲਡ ਕੱਪ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਦੇ ਉੱਤੇ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ, ਸ਼ਹੀਦ ਭਗਤ ਸਿੰਘ ਨਗਰ ਪਿੰਡ ਘੁੰਮਣਾ ਵਿਖੇ, ਜਿਸ ਵਿੱਚ ਵੱਖ-ਵੱਖ ਵੱਡੀਆਂ ਵੱਡੀਆਂ ਨੈਸ਼ਨਲ ਤੇ ਇੰਟਰਨੈਸ਼ਨਲ ਕਬੱਡੀ ਟੀਮਾਂ ਭਾਗ ਲੈ ਰਹੀਆਂ ਨੇ। ਹੋਰ ਵੀ VIP ਮਾਣ ਮੱਤੀਆਂ ਸ਼ਖਸੀਅਤਾਂ ਬਹੁਤ ਸਾਰੇ ਔਰ ਇਲਾਕਾ ਨਿਵਾਸੀ ਔਰ ਦੂਰੋਂ ਨੇੜਿਓਂ ਚੱਲ ਕੇ ਸੰਗਤ ਪਹੁੰਚ ਰਹੀ ਹੈ। ਮੈਂ ਸਾਰੇ ਹੀ ਸੰਗਤ ਨੂੰ ਅਪੀਲ ਕਰਦਾ, ਜਿੱਥੇ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਲਹਿਰ ਚੱਲੀ ਹੈ ਔਰ ਬੈਂਸ ਸਾਹਿਬ ਦਾ ਇੱਕੋ ਇੱਕ ਉਦੇਸ਼ ਹੈ, ਆਪਣੀ ਨੌਜਵਾਨ ਪੀੜ੍ਹੀ ਨੂੰ ਆਪਣੀ ਸਿਹਤ ਨੂੰ ਕਾਇਮ ਰੱਖਣ ਲਈ, ਤਾਂ ਕਿ ਕਬੱਡੀ ਕੁਸ਼ਤੀਆਂ ਦਾ ਆਸਰਾ ਲੈਣ। ਔਰ ਕਬੱਡੀ ਜਿਵੇਂ ਕਿ ਦੇਖੋ, ਸਾਡੇ ਨੌਜਵਾਨ ਤੁਸੀਂ ਦੇਖੋਗੇ ਕਿੱਦਾਂ ਉਹਨਾਂ ਨੇ ਆਪਣੇ ਸਰੀਰ ਕਮਾਏ ਨੇ। ਬੈਂਸ ਸਾਹਿਬ ਦਾ ਇੱਕੋ ਇੱਕ ਟੀਚਾ ਹੈ ਕਿ ਪੰਜਾਬ ਦੇ ਵਿੱਚ ਨਸ਼ਿਆਂ ਨੂੰ ਦੂਰ ਕਰਨਾ ਔਰ ਪੰਜਾਬੀ ਆਪਣੀ ਨਵੀਂ ਪੀੜ੍ਹੀ ਨੂੰ ਔਰ ਖੇਡਾਂ ਦੇ ਵਿੱਚ ਰੁਝਾਨ ਵਧਣ। ਇਸ ਦੇ ਲਈ ਸਾਰੇ ਸਾਥੀਆਂ ਨੂੰ, ਮੈਂ ਸਮੁੱਚੀ ਪੰਜਾਬ ਵਾਸੀਆਂ ਨੂੰ ਅਪੀਲ ਕਰਦਾ, ਆਓ ਪਿੰਡ ਘੁੰਮਣਾ ਵਿਖੇ ਔਰ ਇੱਕ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਕਬੱਡੀ ਵਰਲਡ ਕੱਪ ਦੇਖਣ ਲਈ 14 ਔਰ 15 ਫਰਵਰੀ ਨੂੰ ਇੱਥੇ ਆ ਕੇ ਤੁਸੀਂ ਪਧਾਰੋ ਔਰ ਅਸੀਂ ਸਾਰਿਆਂ ਦਾ ਤੁਹਾਡਾ ਸਵਾਗਤ ਕਰਦੇ ਹਾਂ।
ਮੈਂ ਆਪਣੇ ਸਤਿਕਾਰਯੋਗ ਵੱਡੇ ਵੀਰ ਬੈਂਸ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਹਰ ਸਾਲ ਤਕਰੀਬਨ 9 ਸਾਲ ਦੇ ਤਕਰੀਬਨ ਕਾਫੀ ਲੰਮਾ ਸਮਾਂ ਹੋ ਗਿਆ, ਲੋਕ ਇੱਕ ਦੋ ਕਬੱਡੀ ਕੱਪ ਕਰਵਾ ਪਾਉਂਦੇ ਨੇ, ਪਰ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਇਹਨਾਂ ਤੇ ਓਟ ਆਸਰਾ ਹੈ, ਉਹਨਾਂ ਦਾ ਆਸ਼ੀਰਵਾਦ ਹੈ ਔਰ ਗੁਰੂ ਦੀ ਕਿਰਪਾ ਹੋਵੇ ਔਰ ਤੁਹਾਡੇ ਪੰਜਾਬੀਆਂ ਦਾ ਸਾਥ ਹੋਵੇ, ਵੱਡਿਆਂ ਦਾ, ਬਜ਼ੁਰਗਾਂ ਦਾ ਆਸ਼ੀਰਵਾਦ ਹੋਵੇ, ਅਸੀਂ ਇੱਦਾਂ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਹਾਂਗੇ। ਸਾਰਿਆਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਵਹੀਰਾਂ ਘੱਤ ਕੇ ਤੁਸੀਂ ਪਿੰਡ ਮਾਣਕਾ ਘੁੰਮਣਾ ਵਿਖੇ ਆਓ ਔਰ ਇੱਥੇ ਆਪਣੀ ਸ਼ਾਨ ਵਧਾਓ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ।
ਸੋ ਬਹੁਤ ਬਹੁਤ ਧੰਨਵਾਦ।